ਕੀ ਅੱਜ ਦਾ ਪ੍ਰੋਗਰਾਮ ਹੈ?
ਅੱਜ nagar nigam hoshiarpur ਵੱਲੋਂ ਬੱਸੀ ਖਵਾਜੂ market ਦੇ ਵਿੱਚ ਜਿੰਨੀ ਵੀ encroachment ਕੀਤੀ ਗਈ ਹੈ, ਉਹ ਸਾਰੀ encroachment ਦੇ ਵਿਰੁੱਧ ਸਾਡੇ ਵੱਲੋਂ ਜਿਹੜੀ ਪਹਿਲੀ ਡਰਾਈਵ ਚਲਾਈ ਜਾ ਚੁੱਕੀ ਹੈ, ਉਹਦੇ ਅਧੀਨ ਅਸੀਂ ਅੱਜ ਦੁਬਾਰਾ ਇੱਥੇ ਵਿਜ਼ਿਟ ਕੀਤੀ ਹੈ ਤੇ ਜਿੰਨੇ ਵੀ ਇਨਕਰੋਚਰਸ ਇੱਥੇ ਪਾਏ ਗਏ ਆ, ਉਹਨਾਂ ਦੇ ਅਗੇਂਸਟ ਕਾਰਵਾਈ ਕੀਤੀ ਗਈ ਹੈ।
ਸਰ, ਪਰ ਜਿਹੜੇ ਜਿੰਨੇ ਵੀ ਇਹ ਛੋਟੇ ਤਬਕੇ ਵਾਲੇ ਆ, ਦੁਕਾਨਦਾਰ ਆ, ਇਹ ਬੜੇ ਪਰੇਸ਼ਾਨ ਆ। ਉਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਵੀ ਰੋਡ ਜਾਮ ਕਰਾਂਗੇ।
ਦੇਖੋ, ਇਹਦੇ ਵਿੱਚ ਤੁਸੀਂ ਵੀ ਬਿਲਕੁਲ ਅਵੇਅਰ ਹੋ ਕਿ ਜਦੋਂ ਵੀ ਇਸ ਤਰ੍ਹਾਂ ਦੀ encroachment ਹੁੰਦੀ ਹੈ, ਇੱਕ ਤੇ ਜਿੰਨੇ ਵੀ ਸਾਡੇ ਇੱਥੇ ਲੋਕ ਆਉਂਦੇ ਨੇ ਸ਼ਾਪਿੰਗ ਕਰਨ, ਉਹਨਾਂ ਨੂੰ ਦਿੱਕਤ ਹੁੰਦੀ ਹੈ। ਨੰਬਰ 2 ਤੇ ਇਨ ਕੇਸ ਕੋਈ ਐਮਰਜੈਂਸੀ ਆ ਜਾਂਦੀ ਹੈ ਤੇ ਫਿਰ who will be responsible? ਨਾ ਇੱਥੇ ਐਂਬੂਲੈਂਸ ਦੀ ਗੱਡੀ ਲੰਘ ਸਕਦੀ ਹੈ, ਨਾ ਇੱਥੇ ਫਾਇਰ ਬ੍ਰਿਗੇਡ ਦੀ ਗੱਡੀ ਲੰਘ ਸਕਦੀ ਹੈ। ਸੋ ਸਾਰੇ public ਦੇ ਹਿੱਤ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਇੱਥੇ ਜਿਹੜੀ ਇਹ ਕਾਰਵਾਈ ਕਰ ਰਹੇ ਹਾਂ।
ਪਰ ਦੇਖਿਆ ਜਾਵੇ, ਅੱਜ ਤੁਸੀਂ ਹੁਣ ਕਰ ਗਏ ਆ, ਜੇ ਹਫ਼ਤਾ 10 ਦਿਨ ਨਹੀਂ ਆਊਗਾ, ਫਿਰ ਇਹੀ ਕੰਮ ਸ਼ੁਰੂ ਹੋ ਜਾਣਾ ਹੈ।
ਅਸੀਂ ਜਿਹੜੀ ਇਹ ਕਾਰਵਾਈ ਆ ਪਿਛਲੇ ਇੱਕ ਹਫ਼ਤੇ ਤੋਂ ਸ਼ੁਰੂ ਕੀਤੀ ਹੋਈ ਹੈ ਅਲੱਗ-ਅਲੱਗ ਮਾਰਕੀਟਸ ਦੇ ਵਿੱਚ। ਉਹਦੇ ਅਧੀਨ ਅਸੀਂ ਇਹਨਾਂ ਸਾਰਿਆਂ ਨੂੰ ਅਵੇਅਰ ਕਰ ਰਹੇ ਹਾਂ ਕਿ ਤੁਸੀਂ ਇਹ ਜਿਹੜੀ ਵੀ encroachment ਕਰ ਰਹੇ ਹੋ, ਇਹ ਰੂਲਸ ਦੇ ਅਗੇਂਸਟ ਹੈਗੀ ਆ, ਤੁਸੀਂ ਨਾ ਕਰੋ। ਜਦੋਂ ਇਹ ਨਹੀਂ ਹਟਦੇ ਤੇ ਫਿਰ ਸਾਨੂੰ ਇੱਥੇ ਆਉਣਾ ਪੈਂਦਾ ਤੇ ਇਹਦੇ ਨਾਲ ਇਹਨਾਂ ਦਾ ਨੁਕਸਾਨ ਹੁੰਦਾ, ਅਸੀਂ ਸਮਝਦੇ ਹਾਂ, ਬਟ public ਦਾ ਹਿੱਤ ਜਿਹੜਾ ਉਹ ਜ਼ਿਆਦਾ ਜ਼ਰੂਰੀ ਹੈ। ਉਹਦੇ ਨਾਲ ਸਾਰੇ public ਨੂੰ ਜਿਹੜੀ ਕਨਵੀਨੀਅੰਸ ਹੋਏ।
ਸਰ, ਜਿਹੜਾ ਸਮਾਨ ਅੱਜ nagar nigam ਵੱਲੋਂ ਚੱਕਿਆ ਗਿਆ ਹੈ, ਉਹਨੂੰ ਵਾਪਸ ਲੈਣ ਦਾ ਕੀ?
ਅਸੀਂ ਕੋਈ ਨੁਕਸਾਨ ਵਾਲਾ ਸਮਾਨ ਨਹੀਂ।
ਅਸੀਂ ਦੇਖੋ, ਜੇ ਤੁਸੀਂ ਕਾਰਵਾਈ ਨੂੰ ਕਵਰੇਜ ਕੀਤੀ ਹੈ ਤੇ ਇਹਦੇ ਵਿੱਚ ਜਿਹੜਾ ਇਹਨਾਂ ਦਾ ਸਮਾਨ ਤੋਂ ਨੁਕਸਾਨ ਹੋ ਸਕਦਾ ਸੀ, ਉਹ ਨਹੀਂ ਅਸੀਂ ਲੈ ਰਹੇ। ਅਸੀਂ ਸਿਰਫ ਇਹਨਾਂ ਨੇ ਜਿਹੜੇ ਮੰਜੇ ਬਾਹਰ ਲਗਾਏ ਆ, ਫੱਟੇ ਬਾਹਰ ਲਗਾਏ ਆ, ਜਿਹਦੇ ਉੱਪਰ ਇਹਨਾਂ ਦਾ ਸਮਾਨ ਮੋਸਟਲੀ ਰੱਖਿਆ ਜਾਂਦਾ, ਉਹਨਾਂ ਨੂੰ ਆਪਣੇ ਕਬਜ਼ੇ ਵਿੱਚ ਲਿਆ।
ਕੱਲ੍ਹ ਵੀ ਇੱਕ ਐਕਸ਼ਨ ਦੇਖਿਆ ਗਿਆ ਤੁਹਾਡਾ ਵੀ, ਇੱਕ ਇਲੀਗਲ ਬਿਲਡਿੰਗ ਨੂੰ ਸੀਲ ਕੀਤਾ ਗਿਆ ਸੀ, ਪਰ ਹੁਸ਼ਿਆਰਪੁਰ ਦੇ ਵਿੱਚ ਕਈ ਅਜਿਹੀਆਂ ਇਮਾਰਤਾਂ ਜਿਹਨੂੰ nagar nigam ਵੱਲੋਂ ਨੋਟਿਸ ਵੀ ਕੱਢਿਆ ਗਿਆ, ਪਰ ਉਹ ਉਸਾਰੀ ਨਹੀਂ ਹੋਈ।
ਅਸੀਂ ਇਹ ਜਿਹੜੀ ਕਾਰਵਾਈ ਆ ਕੱਲ੍ਹ ਸਟਾਰਟ ਕਰ ਚੁੱਕੇ ਆ। ਉਹਦੇ ਵਿੱਚ ਅਸੀਂ ਦੋ ਬਿਲਡਿੰਗਸ ਜਿਹੜੀਆਂ ਉਹ ਸੀਲ ਕੀਤੀਆਂ ਨੇ। ਉਸ ਤੋਂ ਇਲਾਵਾ ਜਿਹੜੀਆਂ ਬਾਕੀ ਬਿਲਡਿੰਗਸ ਨੂੰ ਵਿਜ਼ਿਟ ਕੀਤਾ, ਉਹ ਅਸੀਂ ਆਪਣਾ ਰਿਕਾਰਡ ਚੈੱਕ ਕਰਕੇ, ਨਕਸ਼ੇ ਚੈੱਕ ਕਰਕੇ, ਉਹਦੇ ਅਧੀਨ ਜੋ ਵੀ ਕਾਰਵਾਈ ਬਣਦੀ ਹੈ, ਜਿਨ੍ਹਾਂ ਨੇ ਨਿਯਮਾਂ ਦੀ ਉਲੰਘਣਾ ਕੀਤੀ, ਉਹਨਾਂ ਦੇ ਅਗੇਂਸਟ ਕਾਰਵਾਈ ਕਰਾਂਗੇ। ਇਸ ਤੋਂ ਇਲਾਵਾ ਇਹ ਡਰਾਈਵ ਮੈਂ ਸਾਰਿਆਂ ਨੂੰ ਦੱਸ ਦੇਣਾ ਚਾਹਾਂਗੀ ਕਿ ਇਹ ਇੱਥੇ ਖਤਮ ਨਹੀਂ ਹੋਏਗੀ। ਆਉਣ ਵਾਲੇ ਟਾਈਮ 'ਚ ਇਹ ਡਰਾਈਵ ਨੂੰ ਅਸੀਂ ਹੋਰ ਜਿਹੜਾ ਤੇਜ਼ੀ ਨਾਲ ਲੈ ਕੇ ਜਾਵਾਂਗੇ। ਸੋ public ਨੂੰ ਅਵੇਅਰ ਵੀ ਕੀਤਾ ਜਾਂਦਾ ਤੇ ਜੇ ਕੋਈ ਉਲੰਘਣਾ ਪਾਈ ਜਾਂਦੀ ਹੈ ਤੇ ਉਹ ਕਾਰਵਾਈ ਕਰਨ ਦਾ ਵੀ ਅਸੀਂ ਜਿਹੜਾ ਉਹ ਸਾਰਿਆਂ ਨੂੰ ਕਰਾਂਗੇ, ਇਨਸ਼ੋਰ ਕਰਾਂਗੇ ਕਾਰਵਾਈ ਹੋਵੇ।
ਕੀ ਅੱਜ ਦਾ ਪ੍ਰੋਗਰਾਮ ਹੈ?
ਅੱਜ nagar nigam hoshiarpur ਵੱਲੋਂ ਬੱਸੀ ਖਵਾਜੂ market ਦੇ ਵਿੱਚ ਜਿੰਨੀ ਵੀ encroachment ਕੀਤੀ ਗਈ ਹੈ, ਉਹ ਸਾਰੀ encroachment ਦੇ ਵਿਰੁੱਧ ਸਾਡੇ ਵੱਲੋਂ ਜਿਹੜੀ ਪਹਿਲੀ ਡਰਾਈਵ ਚਲਾਈ ਜਾ ਚੁੱਕੀ ਹੈ, ਉਹਦੇ ਅਧੀਨ ਅਸੀਂ ਅੱਜ ਦੁਬਾਰਾ ਇੱਥੇ ਵਿਜ਼ਿਟ ਕੀਤੀ ਹੈ ਤੇ ਜਿੰਨੇ ਵੀ ਇਨਕਰੋਚਰਸ ਇੱਥੇ ਪਾਏ ਗਏ ਆ, ਉਹਨਾਂ ਦੇ ਅਗੇਂਸਟ ਕਾਰਵਾਈ ਕੀਤੀ ਗਈ ਹੈ।
ਸਰ, ਪਰ ਜਿਹੜੇ ਜਿੰਨੇ ਵੀ ਇਹ ਛੋਟੇ ਤਬਕੇ ਵਾਲੇ ਆ, ਦੁਕਾਨਦਾਰ ਆ, ਇਹ ਬੜੇ ਪਰੇਸ਼ਾਨ ਆ। ਉਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਵੀ ਰੋਡ ਜਾਮ ਕਰਾਂਗੇ।
ਦੇਖੋ, ਇਹਦੇ ਵਿੱਚ ਤੁਸੀਂ ਵੀ ਬਿਲਕੁਲ ਅਵੇਅਰ ਹੋ ਕਿ ਜਦੋਂ ਵੀ ਇਸ ਤਰ੍ਹਾਂ ਦੀ encroachment ਹੁੰਦੀ ਹੈ, ਇੱਕ ਤੇ ਜਿੰਨੇ ਵੀ ਸਾਡੇ ਇੱਥੇ ਲੋਕ ਆਉਂਦੇ ਨੇ ਸ਼ਾਪਿੰਗ ਕਰਨ, ਉਹਨਾਂ ਨੂੰ ਦਿੱਕਤ ਹੁੰਦੀ ਹੈ। ਨੰਬਰ 2 ਤੇ ਇਨ ਕੇਸ ਕੋਈ ਐਮਰਜੈਂਸੀ ਆ ਜਾਂਦੀ ਹੈ ਤੇ ਫਿਰ who will be responsible? ਨਾ ਇੱਥੇ ਐਂਬੂਲੈਂਸ ਦੀ ਗੱਡੀ ਲੰਘ ਸਕਦੀ ਹੈ, ਨਾ ਇੱਥੇ ਫਾਇਰ ਬ੍ਰਿਗੇਡ ਦੀ ਗੱਡੀ ਲੰਘ ਸਕਦੀ ਹੈ। ਸੋ ਸਾਰੇ public ਦੇ ਹਿੱਤ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਇੱਥੇ ਜਿਹੜੀ ਇਹ ਕਾਰਵਾਈ ਕਰ ਰਹੇ ਹਾਂ।
ਪਰ ਦੇਖਿਆ ਜਾਵੇ, ਅੱਜ ਤੁਸੀਂ ਹੁਣ ਕਰ ਗਏ ਆ, ਜੇ ਹਫਤਾ 10 ਦਿਨ ਨਹੀਂ ਆਊਗਾ, ਫਿਰ ਇਹੀ ਕੰਮ ਸ਼ੁਰੂ ਹੋ ਜਾਣਾ ਹੈ।
ਅਸੀਂ ਜਿਹੜੀ ਇਹ ਕਾਰਵਾਈ ਆ ਪਿਛਲੇ ਇੱਕ ਹਫ਼ਤੇ ਤੋਂ ਸ਼ੁਰੂ ਕੀਤੀ ਹੋਈ ਹੈ ਅਲੱਗ-ਅਲੱਗ ਮਾਰਕੀਟਸ ਦੇ ਵਿੱਚ। ਉਹਦੇ ਅਧੀਨ ਅਸੀਂ ਇਹਨਾਂ ਸਾਰਿਆਂ ਨੂੰ ਅਵੇਅਰ ਕਰ ਰਹੇ ਹਾਂ ਕਿ ਤੁਸੀਂ ਇਹ ਜਿਹੜੀ ਵੀ encroachment ਕਰ ਰਹੇ ਹੋ, ਇਹ ਰੂਲਸ ਦੇ ਅਗੇਂਸਟ ਹੈਗੀ ਆ, ਤੁਸੀਂ ਨਾ ਕਰੋ। ਜਦੋਂ ਇਹ ਨਹੀਂ ਹਟਦੇ ਤੇ ਫਿਰ ਸਾਨੂੰ ਇੱਥੇ ਆਉਣਾ ਪੈਂਦਾ ਤੇ ਇਹਦੇ ਨਾਲ ਇਹਨਾਂ ਦਾ ਨੁਕਸਾਨ ਹੁੰਦਾ, ਅਸੀਂ ਸਮਝਦੇ ਹਾਂ, ਬਟ public ਦਾ ਹਿੱਤ ਜਿਹੜਾ ਉਹ ਜ਼ਿਆਦਾ ਜ਼ਰੂਰੀ ਹੈ। ਉਹਦੇ ਨਾਲ ਸਾਰੇ public ਨੂੰ ਜਿਹੜੀ ਕਨਵੀਨੀਅੰਸ ਹੋਏ।
ਸਰ, ਜਿਹੜਾ ਸਮਾਨ ਅੱਜ nagar nigam ਵੱਲੋਂ ਚੱਕਿਆ ਗਿਆ ਹੈ, ਉਹਨੂੰ ਵਾਪਸ ਲੈਣ ਦਾ ਕੀ
ਅਸੀਂ ਕੋਈ ਨੁਕਸਾਨ ਵਾਲਾ ਸਮਾਨ ਨਹੀਂ।
ਅਸੀਂ ਦੇਖੋ, ਜੇ ਤੁਸੀਂ ਕਾਰਵਾਈ ਨੂੰ ਕਵਰੇਜ ਕੀਤੀ ਹੈ ਤੇ ਇਹਦੇ ਵਿੱਚ ਜਿਹੜਾ ਇਹਨਾਂ ਦਾ ਸਮਾਨ ਤੋਂ ਨੁਕਸਾਨ ਹੋ ਸਕਦਾ ਸੀ, ਉਹ ਨਹੀਂ ਅਸੀਂ ਲੈ ਰਹੇ। ਅਸੀਂ ਸਿਰਫ ਇਹਨਾਂ ਨੇ ਜਿਹੜੇ ਮੰਜੇ ਬਾਹਰ ਲਗਾਏ ਆ, ਫੱਟੇ ਬਾਹਰ ਲਗਾਏ ਆ, ਜਿਹਦੇ ਉੱਪਰ ਇਹਨਾਂ ਦਾ ਸਮਾਨ ਮੋਸਟਲੀ ਰੱਖਿਆ ਜਾਂਦਾ, ਉਹਨਾਂ ਨੂੰ ਆਪਣੇ ਕਬਜ਼ੇ ਵਿੱਚ ਲਿਆ।
ਕੱਲ੍ਹ ਵੀ ਇੱਕ ਐਕਸ਼ਨ ਦੇਖਿਆ ਗਿਆ ਤੁਹਾਡਾ ਵੀ, ਇੱਕ ਇਲੀਗਲ ਬਿਲਡਿੰਗ ਨੂੰ ਸੀਲ ਕੀਤਾ ਗਿਆ ਸੀ, ਪਰ ਹੁਸ਼ਿਆਰਪੁਰ ਦੇ ਵਿੱਚ ਕਈ ਅਜਿਹੀਆਂ ਇਮਾਰਤਾਂ ਜਿਹਨੂੰ nagar nigam ਵੱਲੋਂ ਨੋਟਿਸ ਵੀ ਕੱਢਿਆ ਗਿਆ, ਪਰ ਉਹ ਉਸਾਰੀ ਨਹੀਂ ਹੋਈ।
ਅਸੀਂ ਇਹ ਜਿਹੜੀ ਕਾਰਵਾਈ ਆ ਕੱਲ੍ਹ ਸਟਾਰਟ ਕਰ ਚੁੱਕੇ ਹਾਂ। ਉਹਦੇ ਵਿੱਚ ਅਸੀਂ ਦੋ ਬਿਲਡਿੰਗਸ ਜਿਹੜੀਆਂ ਉਹ ਸੀਲ ਕੀਤੀਆਂ ਨੇ। ਉਸ ਤੋਂ ਇਲਾਵਾ ਜਿਹੜੀਆਂ ਬਾਕੀ ਬਿਲਡਿੰਗਸ ਨੂੰ ਵਿਜ਼ਿਟ ਕੀਤਾ, ਉਹ ਅਸੀਂ ਆਪਣਾ ਰਿਕਾਰਡ ਚੈੱਕ ਕਰਕੇ, ਨਕਸ਼ੇ ਚੈੱਕ ਕਰਕੇ ਉਹਦੇ ਅਧੀਨ ਜੋ ਵੀ ਕਾਰਵਾਈ ਬਣਦੀ ਹੈ, ਜਿਨ੍ਹਾਂ ਨੇ ਨਿਯਮਾਂ ਦੀ ਉਲੰਘਣਾ ਕੀਤੀ, ਉਹਨਾਂ ਦੇ ਅਗੇਂਸਟ ਕਾਰਵਾਈ ਕਰਾਂਗੇ। ਇਸ ਤੋਂ ਇਲਾਵਾ ਇਹ ਡਰਾਈਵ ਮੈਂ ਸਾਰਿਆਂ ਨੂੰ ਦੱਸ ਦੇਣਾ ਚਾਹਾਂਗੀ ਕਿ ਇਹ ਇੱਥੇ ਖਤਮ ਨਹੀਂ ਹੋਏਗੀ। ਆਉਣ ਵਾਲੇ ਟਾਈਮ 'ਚ ਡਰਾਈਵ ਨੂੰ ਅਸੀਂ ਹੋਰ ਜਿਹੜਾ ਤੇਜ਼ੀ ਨਾਲ ਲੈ ਕੇ ਜਾਵਾਂਗੇ। ਸੋ public ਨੂੰ ਅਵੇਅਰ ਵੀ ਕੀਤਾ ਜਾਂਦਾ ਤੇ ਜੇ ਕੋਈ ਉਲੰਘਣਾ ਪਾਈ ਜਾਂਦੀ ਹੈ ਤੇ ਉਹ ਕਾਰਵਾਈ ਕਰਨ ਦਾ ਵੀ ਅਸੀਂ ਜਿਹੜਾ ਉਹ ਸਾਰਿਆਂ ਨੂੰ ਕਰਾਂਗੇ, ਇਨਸ਼ੋਰ ਕਰਾਂਗੇ ਕਾਰਵਾਈ ਹੋਵੇ।